ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੱਸਦੇ ਹਾਂ ਸਾਡੀ ਗਲੀ 'ਚ ਸਾਡੀ ਗਲੀ 'ਚ ਨਾ ਰਾਤ ਇਕੱਠੀਆਂ ਹੀ ਪੰਜ ਚੋਰੀਆਂ ਹੋਈਆਂ। ਦੇਖੋ ਟਾਈਮ ਵੀ ਕੀ ਸੀਗਾ, ਸਾਢੇ ਚਾਰ ਤੋਂ ਸਾਢੇ ਛੇ ਵਜੇ ਤੱਕ, ਜਦੋਂ ਆਪਾਂ ਜਾਗਦੇ ਹੁੰਦੇ ਹਾਂ। ਅਤੇ ਚੋਰ ਸੀ, ਦੇਖੋ ਕਿੰਨਾ ਚੋਰ ਨੂੰ ਪਤਾ ਸੀ। ਚੋਰ ਇੰਨਾ ਜਿਵੇਂ ਮਹਿਮਾਨ ਆਉਂਦੇ ਹੁੰਦੇ ਆ, ਨਾਲ ਵਾਲੀ ਗਲੀ 'ਚ ਐਕਟਿਵਾ ਲਾ ਕੇ ਆਇਆ, ਕੈਮਰਿਆਂ 'ਚ ਆਇਆ, ਬਾਅਦ 'ਚ ਪਤਾ ਲੱਗਿਆ ਨਾਲ ਵਾਲੀ ਗਲੀ 'ਚ ਕੈਮਰਾ ਲਾ ਕੇ ਆਇਆ ਅਤੇ ਪੰਜ ਘਰਾਂ ਦੇ, ਪਹਿਲੇ ਘਰ ਦੇ ਟੱਪਿਆ, ਉਹਨਾਂ ਦਾ ਮੋਬਾਈਲ ਲੈ ਗਿਆ, ਦੂਸਰਿਆਂ ਦੇ ਦੋ ਮੋਬਾਈਲ ਪੈਸੇ ਚੱਕ ਕੇ ਲੈ ਗਿਆ। ਤੀਸਰੇ ਘਰ 'ਚ ਦੇਖ ਲਓ ਸਾਰੇ ਸੁੱਤੇ ਪਏ ਸੀ, ਕੈਮਰਿਆਂ 'ਚ ਆਇਆ, ਆਰਾਮ ਨਾਲ ਉਹਨਾਂ ਦੇ ਸਾਰੇ ਕਮਰਿਆਂ 'ਚ ਗਿਆ ਅਤੇ ਉਹਨੇ ਦੇਖਿਆ ਵੀ ਇਹ ਸੁੱਤੇ ਪਏ ਨੇ, ਆਰਾਮ ਨਾਲ ਉਹਨਾਂ ਦਾ ਸਮਾਨ ਚੱਕ ਕੇ ਲੈ ਕੇ ਗਿਆ। ਚੌਥੇ ਘਰ 'ਚ ਵੀਰ ਜੀ ਸੈਰ ਕਰਨ ਗਏ ਹੋਏ ਸੀਗੇ, ਦੀਦੀ ਸੁੱਤੇ ਪਏ ਸੀ ਤਾਂ ਸਮਾਨ ਲੈ ਗਿਆ। ਪੰਜਵੇਂ ਘਰ ਵਾਲੇ ਨੂੰ ਪਤਾ ਵੀ ਆ ਸਾਡਾ ਖੜਕਾ ਹੋ ਰਿਹਾ, ਸਾਡੇ ਫਰਿੱਜ ਵੀ ਖੜਕਦਾ, ਕੋਈ ਪਾਣੀ ਪੀ ਰਿਹਾ, ਉਹਨਾਂ ਨੂੰ ਗੌਰ ਹੀ ਨਾ ਕੀਤੀ ਵੀ ਸੁਬਾਹ ਤਾਂ ਹੋਈ ਪਈ ਹੈ, ਛੇ ਵਜੇ ਪਏ ਨੇ, ਕੌਣ ਹੋਣਾ। ਤਾਂ ਵੀ ਦੇਖੋ ਵੀ ਹੁਣ ਕਲਯੁੱਗ ਆ ਗਿਆ ਨਾਲ ਦੀ ਨਾਲ। ਪਹਿਲਾਂ ਤਾਂ ਹੁੰਦੀਆਂ ਸੀ ਬਾਰਾਂ ਵਜੇ ਤੋਂ ਦੋ ਵਜੇ ਤੱਕ ਚੋਰੀਆਂ, ਗਿਆਰਾਂ ਵਜੇ ਚੋਰ ਆ ਜਾਂਦੇ ਆ। ਹੁਣ ਦੇਖੋ ਚੋਰਾਂ ਨੂੰ ਪਤਾ ਹੁੰਦਾ ਵੀ ਰਾਤ ਨੂੰ ਇੱਕ ਵਜੇ ਤੱਕ, ਦੋ ਵਜੇ ਤੱਕ ਤਾਂ ਲੋਕ ਸੌਂਦੇ ਹੀ ਨਹੀਂ ਗੇ। ਚੋਰਾਂ ਨੇ ਵੀ ਆਪਣਾ ਟਾਈਮ ਬਦਲਿਆ, ਸਾਢੇ ਚਾਰ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਆਇਆ ਅਤੇ ਪੰਜਵੇਂ ਘਰ ਦੇ ਵੀ ਐਵੇਂ ਉਹਨੇ ਕੀਤੀ, ਲਗਾਤਾਰ ਪੰਜ ਚੋਰੀਆਂ ਹੋਈਆਂ। ਅਤੇ ਸਾਰੇ ਜਣੇ ਨਾ ਆਪਣਾ ਆਪਣਾ ਖਿਆਲ ਰੱਖਿਆ ਕਰੋ ਘਰ ਦਾ। ਪਹਿਲਾਂ ਤਾਂ ਸਾਨੂੰ ਦੇਖੋ ਅਸੀਂ ਵੀ ਸੁਬਾਹ ਉੱਠ ਕੇ ਸਾਢੇ ਚਾਰ ਵਜੇ ਨਾਲ ਸੈਰ ਕਰ ਆਉਂਦੇ ਹੁੰਦੇ ਹਾਂ, ਨਾਲ ਦੁੱਧ ਲਿਆਉਂਦੇ ਹੁੰਦੇ ਹਾਂ। ਹੁਣ ਤਾਂ ਸਾਡੇ ਉਸ ਦਿਨ ਤੋਂ ਵੀ ਅਸੀਂ ਘਰੇ ਹੀ ਹਾਂ, ਅਸੀਂ ਤਾਂ ਆਪ ਨਹੀਂ ਗਏ, ਇਕੱਲਾ ਦੁੱਧ ਦੁੱਧ ਲੈ ਕੇ ਆਉਂਦੇ ਹਾਂ, ਸੈਰ ਕਰਨ ਤਾਂ ਅਸੀਂ ਵੀ ਨਹੀਂ ਨਿਕਲੇ। ਹੁਣ ਸਾਢੇ ਚਾਰ ਦੇ ਅਸੀਂ ਵੀ ਡਰ ਗਏ। ਅਤੇ ਉਸ ਤੋਂ ਬਾਅਦ ਖਿਆਲ ਰੱਖਿਆ ਕਰੋ ਆਪਣੇ ਆਪਣੇ ਘਰ ਦਾ। ਜਿਹੜੇ ਤੁਹਾਡੇ ਘਰੇ ਆਉਂਦੇ ਨੇ ਕੰਮ ਕਰਨ ਵਾਲੀਆਂ, ਉਹਨਾਂ ਦਾ ਖਿਆਲ ਰੱਖਿਆ ਕਰੋ। ਤੁਹਾਡੇ ਅੰਦਰ ਐਂਟਰੀ ਨਾ ਉਹਨਾਂ ਦੀ ਮੋਬਾਈਲ ਦੀ ਕਰਨ ਦਿਆ ਕਰੋ। ਜਦੋਂ ਉਹ ਮੋਬਾਈਲ ਦੀ ਜਦੋਂ ਕਮਰਿਆਂ 'ਚ ਜਾਂਦੀਆਂ ਨੇ ਸਫਾਈ ਕਰਨ ਕੁਛ ਵੀ, ਉਹ ਫੋਟੋ ਖਿੱਚ ਲੈਂਦੀਆਂ ਨੇ, ਅੰਦਰ ਕੈਮਰਿਆਂ ਦੀ ਵੀਡੀਓ ਬਣਾ ਲੈਂਦੀਆਂ ਨੇ ਅਤੇ ਐਂ ਘਰੇ ਜਾ ਕੇ ਦਿਖਾ ਦਿੰਦੀਆਂ ਨੇ, ਐਂ ਚੋਰੀਆਂ ਹੋ ਜਾਂਦੀਆਂ ਨੇਗੀਆਂ। ਸਾਰੇ ਆਪਣੇ ਆਪਣੇ ਘਰਾਂ ਦਾ ਖਿਆਲ ਰੱਖਿਆ ਕਰੋ। ਜੇ ਤੁਸੀਂ ਮੇਡ ਰੱਖਣੀ ਵੀ ਆ ਤਾਂ ਮੇਡ ਦਾ ਪਲੀਜ਼ ਅੰਦਰ ਲਿਆਉਣਾ ਮੋਬਾਈਲ ਬੰਦ ਕਰੋ, ਬੈਡਰੂਮ 'ਚ ਜਾਣਾ। ਇਸ ਤਰ੍ਹਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਦਿਨੋਂ ਦਿਨ ਬਹੁਤ ਵੱਧ ਰਹੀਆਂ ਨੇ। ਬਾਂਦਰ ਦਾ ਉਹ ਕੀ ਸੀਗਾ ਜਿਹੜਾ ਚੋਰ ਸੀਗਾ, ਬਿਲਕੁਲ ਲੰਗੂਰ ਦੀ ਤਰ੍ਹਾਂ ਸੀਗਾ, ਐਵੇਂ ਕੋਠੇ ਟੱਪ ਟੱਪ ਕੇ ਗਿਆ। ਸਾਰੇ ਹੈਰਾਨ ਸੀਗੇ ਉਸ ਤੋਂ, ਕੋਈ ਵੀ ਡਰਿਆ ਨਹੀਂ। ਕੈਮਰਿਆਂ 'ਚ ਆਏ ਤੁਰਿਆ ਫਿਰਦਾ ਸੀ ਜਿਵੇਂ ਮਹਿਮਾਨ ਆਇਆ ਹੋਵੇ। ਦੇਖੋ ਜਿਹੜੀ ਇੱਕ ਦੀਦੀ, ਜਿਹੜਾ ਵੀਰ ਜੀ ਸੈਰ ਕਰਨ ਗਏ ਸੀ, ਦੀਦੀ ਵੀ ਪਏ ਸੀਗੇ, ਉਹਨਾਂ ਦੇ ਘਰੋਂ ਤਾਂ ਆਏਂ ਨਿਕਲਿਆ ਆਉਂਦਾ, ਕੈਮਰੇ 'ਚ ਆਇਆ ਜਿਵੇਂ ਨਾ ਆਪਦੇ ਮਹਿਮਾਨ ਆਇਆ ਹੁੰਦਾ ਘਰੇ। ਕੋਈ ਡਰ ਨਹੀਂ ਸੀ ਉਹਨੂੰ, ਕੁਛ ਨਹੀਂ ਸੀਗਾ। ਉੱਤੋਂ ਕਹਿੰਦੇ ਚਿੱਟੇ ਦਾ ਉਹ ਸੀਗਾ, ਮਰੀਜ਼ ਸੀਗਾ। ਚਿੱਟੇ ਦਾ ਸ਼ਿਕਾਰੀ ਥੋੜ੍ਹੀ ਸੀਗਾ। ਜੇ ਚਿੱਟੇ ਦਾ ਸ਼ਿਕਾਰੀ ਹੁੰਦਾ ਇੰਨੇ ਕੋਠੇ ਥੋੜ੍ਹੀ ਟੱਪੂਗਾ, ਉਹ ਤਾਂ ਆਪ ਹੀ ਗਿਰ ਜਾਣਾ, ਤਾਂ ਚਾਰ ਬੰਦੇ ਜਾ ਕੇ ਘਰੇ ਛੱਡ ਕੇ ਆਉਂਦੇ। ਸਗੋਂ ਤੇ ਉਹ ਸਾਰਿਆਂ ਦਾ ਇੰਨਾ ਸਮਾਨ ਲੈ ਗਿਆ ਕੀਮਤੀ ਚੱਕ ਕੇ।
ਅਤੇ ਵੈਸੇ ਸਾਰੀ ਗਲੀ ਹੁਣ ਸਾਡੀ ਖੌਫ ਗਈ ਇਹ ਚੋਰੀ ਤੋਂ। ਹਜੇ ਪਤਾ ਨਹੀਂ ਲੱਗ ਰਿਹਾ ਵੀ ਕਿਵੇਂ ਸੀ, ਕੌਣ ਸੀ, ਕਿਵੇਂ ਸੀ, ਕਿਉਂ ਭੇਤੀ ਸੀਗਾ। ਸਾਰੇ ਜਣੇ ਨਾ ਆਪਣਾ ਆਪਣਾ ਖਿਆਲ ਰੱਖਿਆ ਕਰੋ। ਹੁਣ ਐਂ ਵੀ ਨਾ ਵੀ ਮੋਰਨਿੰਗ ਹੋ ਗਈ, ਸੈਰ ਨੂੰ ਚਲੇ ਜਾਓ ਪੰਜ ਵਜੇ, ਛੇ ਵਜੇ, ਚੋਰਾਂ ਦਾ ਤਾਂ ਇਹ ਵੀ ਨਹੀਂ ਪਤਾ ਹੈਗਾ ਕਿਹੜੇ ਟਾਈਮ ਆ ਜਾਣਾ।